ਪੰਥਕ ਮੁੱਦਿਆਂ ਦੇ ਉੱਤੇ ਵਿਚਾਰ ਕਰਨਾ ਜ਼ਰੂਰੀ ਹੈ, ਕਿਉਂਕਿ ਅੱਜ ਸਾਰਾ ਦਿਨ ਪੰਥਕ ਖਬਰਾਂ ਦਾ ਆਦਾਨ ਪ੍ਰਦਾਨ ਬਣਿਆ ਰਿਹਾ। ਖਾਸ ਤੌਰ ਦੇ ਉੱਤੇ ਪੰਥਕ ਸਫਾਂ ਦੇ ਵਿੱਚ ਭਾਰੀ ਇਕੱਠ ਰਿਹਾ, ਉਹ ਭਾਵੇਂ ਪੰਜਾਬ ਹੋਵੇ ਭਾਵੇਂ ਦਿੱਲੀ ਹੋਵੇ। ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਹੁਣੀ ਮੌਜੂਦ ਨੇ। ਪੱਟੀ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸ਼ੁਰੂਆਤ ਕਰਾਂਗੇ ਪਹਿਲੀ ਖਬਰ ਤੋਂ। ਅੱਜ ਦੁਬਾਰਾ ਜਾਂ ਦੂਜੀ ਵਾਰ ਦਸਤਾਰਬੰਦੀ ਹੋਈ ਹੈ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਥਾਪ ਦਿੱਤਾ ਗਿਆ ਆਫੀਸ਼ੀਅਲੀ, ਸਰਬ ਪ੍ਰਮਾਣਿਤ ਤੌਰ ਦੇ ਉੱਤੇ, ਪੰਥ ਪ੍ਰਮਾਣਿਤ ਤੌਰ ਦੇ ਉੱਤੇ। ਕਿਵੇਂ ਦੇਖ ਰਹੇ ਹੋ?
ਸਰਬ ਤੇ ਪੰਥ ਪ੍ਰਵਾਨਿਤ ਤੌਰ ਤੇ ਜਥੇਦਾਰ ਇੱਕ ਥਾਪਿਆ ਗਿਆ ਸੀ, ਉਹ ਸੀ ਭਾਈ ਰਣਜੀਤ ਸਿੰਘ। ਇੱਕ ਨਹੀਂ, 300 ਤੋਂ ਲੈ ਕੇ 400 ਜਥੇਬੰਦੀਆਂ ਆਈਆਂ ਸੀ ਜਿਨ੍ਹਾਂ ਨੇ ਉਹਨੂੰ ਸਨਮਾਨਿਤ ਕੀਤਾ ਸੀ ਤੇ ਕਈ ਘੰਟੇ ਲੱਗ ਗਏ ਸੀ ਉਹਨਾਂ ਨੂੰ ਸਨਮਾਨਿਤ ਕਰਦਿਆਂ ਕਰਦਿਆਂ। ਸ਼੍ਰੋਮਣੀ ਕਮੇਟੀ ਉੱਥੋਂ ਕਈ ਪੰਡਾਂ ਸਰੋਪਿਆਂ ਦੀਆਂ ਤੇ ਕਈ ਬਕਾਇਦਾ ਤੌਰ ਤੇ ਜਿਹੜੀਆਂ ਸੀ ਲੋਈਆਂ ਦੀ ਬੰਨ੍ਹ ਕੇ ਲੈ ਕੇ ਗਈ ਸੀ। ਇਹਨਾਂ ਜਿਹੜਾ ਸਨਮਾਨ ਹੋਇਆ ਸੀ। ਉਸ ਤੋਂ ਬਾਅਦ ਕਿਸੇ ਵੀ ਜਥੇਦਾਰ ਦਾ ਉਸ ਤਰੀਕੇ ਨਾਲ ਸਨਮਾਨ ਨਹੀਂ ਹੋਇਆ, ਨਾ ਉਹਨੂੰ ਮਾਣ ਮਿਲਿਆ, ਨਾ ਉਸ ਤਰੀਕੇ ਨਾਲ ਸਨਮਾਨ ਮਿਲਿਆ, ਕਿਉਂਕਿ ਉਸ ਤੋਂ ਬਾਅਦ ਜਿੰਨੇ ਵੀ ਜਥੇਦਾਰ ਹੋਏ ਆ ਉਹਨਾਂ ਦੇ ਇੱਕੋ ਹੀ ਦੋਸ਼ ਲੱਗਦਾ ਰਿਹਾ ਵੀ ਇਹ ਬਾਦਲਾਂ ਦੇ ਜਥੇਦਾਰ ਹੈ, ਕੌਮ ਦੇ ਜਥੇਦਾਰ ਨਹੀਂ। ਔਰ ਭਾਈ ਅਮਰੀਕ ਸਿੰਘ ਅਜਨਾਲਾ ਦਮਦਮੀ ਟਕਸਾਲ ਵਾਲਿਆਂ ਨੇ ਚਿੱਟੇ ਲਫ਼ਜ਼ਾਂ ਵਿੱਚ ਕਹਿ ਦਿੱਤਾ ਵੀ ਇਹ ਬਾਦਲਾਂ ਦਾ ਜਥੇਦਾਰ, ਨਾ ਇਹਨੂੰ ਅਸੀਂ ਜਥੇਦਾਰ ਮੰਨਿਆ ਤੇ ਨਾ ਅਸੀਂ ਮੰਨਣਾ। ਅਸੀਂ ਤੇ ਉਸ ਪੰਥ ਦੇ ਜਥੇਦਾਰ ਮੰਨੇ ਜਿਹੜਾ ਸਰਬ ਪ੍ਰਵਾਨਿਤ ਹੋਊਗਾ। ਪਹਿਲੀ ਗੱਲ ਤੇ ਇਹ ਹੈ ਵੀ ਜਿਹੜੇ ਪਹਿਲੀ ਉਹਦੀ ਤਾਜਪੋਸ਼ੀ ਕੀਤੀ ਗਈ ਸੀ, ਕੀ ਗੱਲ ਜਿਹੜੇ ਉਹਨੇ ਫੈਸਲੇ ਉਸ ਤੋਂ ਬਾਅਦ ਲਏ ਨੇ ਉਹ ਸਾਰੇ ਰੱਦ ਕੀਤੇ ਜਾਣਗੇ। ਜੇ ਅੱਜ ਉਹਦੀ ਤਾਜਪੋਸ਼ੀ ਹੋਈ ਹੈ ਫਿਰ ਉਹ ਫੈਸਲੇ ਅਨਅਧਿਕਾਰਤ ਮੰਨੇ ਜਾਣੇ ਚਾਹੀਦੇ ਆ। ਜੇ ਉਹ ਅਨਅਧਿਕਾਰਤ ਮੰਨੇ ਜਾਂਦੇ ਤੇ ਫਿਰ ਬੜੇ ਬੜੇ ਫੈਸਲੇ ਕਈ ਹੈਗੇ ਨੇ ਜਿਹੜੇ ਸੰਦੇਸ਼ ਪੜ੍ਹੇ ਨੇ, ਜਿਹੜੇ ਆਦੇਸ਼ ਦਿੱਤੇ ਨੇ, ਉਹ ਸਾਰੇ ਰੱਦ ਕੀਤੇ ਜਾਣ। ਦੂਸਰੀ ਚੀਜ਼, ਸ਼੍ਰੋਮਣੀ ਕਮੇਟੀ ਨੇ 10 ਮਾਰਚ 2025 ਨੂੰ ਬਕਾਇਦਾ ਤੌਰ ਤੇ ਰਾਤ ਦੇ 2:30 ਵਜੇ ਇੱਕ ਕਮਰੇ 'ਚ ਖੜਾ ਕਰਕੇ ਤੇ ਪ੍ਰਤਾਪ ਸਿੰਘ ਸਕੱਤਰ ਨੇ ਸਿਰ ਤੇ ਦਸਤਾਰ ਰੱਖੀ, ਤਾਜਪੋਸ਼ੀ ਹੋ ਗਈ ਜੀ, ਦਸਤਾਰਬੰਦੀ ਹੋ ਗਈ ਜੀ। ਸਾਡੀ ਮਰਿਆਦਾ ਵਾ, ਜਿੰਨਾ ਚਿਰ ਹੈੱਡ ਗ੍ਰੰਥੀ ਦਰਬਾਰ ਸਾਹਿਬ ਸਰੋਪਾ ਨਹੀਂ ਦਿੰਦਾ, ਦਸਤਾਰਬੰਦੀ ਨਹੀਂ ਕਰਦਾ, ਓਨਾ ਚਿਰ ਉਹਨੂੰ ਬਕਾਇਦਾ ਤੌਰ ਤੇ ਮਾਨਤਾ ਨਹੀਂ ਮਿਲਦੀ। ਤੇ ਉਸ ਟਾਈਮ ਤੇ ਹੈੱਡ ਗ੍ਰੰਥੀ ਨੇ ਵਿਰੋਧ ਕੀਤਾ ਸੀ ਕਿ ਉਹ ਜਥੇਦਾਰ ਅਕਾਲ ਤਖਤ ਵੀ ਨਾਲ ਸੀ।
ਇਸ ਕਰਕੇ ਜਿਹੜੀ ਅੱਜ ਮਾਨਤਾ ਮਿਲੀ, ਅੱਜ ਵੀ ਮਾਨਤਾ ਅਧੂਰੀ ਹੈ। ਤੇ ਸਾਨੂੰ ਇਹ ਦੱਸ ਦਿਓ, ਇਹ ਦੂਸਰੀ ਤਾਜਪੋਸ਼ੀ ਹੈ, ਤੀਸਰੀ ਤਾਜਪੋਸ਼ੀ ਕਦੋਂ ਕਰ ਰਹੇ ਹੋ, ਇਹ ਵੀ ਦੱਸ ਦਿਓ। ਅੱਜ ਵੀ ਜਿਹੜੀ ਮੁੱਖ ਧਿਰ ਸੀ ਜਿਹੜੀ ਵਿਰੋਧ ਕਰ ਰਹੀ ਸੀ ਬਾਬਾ ਹਰਨਾਮ ਸਿੰਘ ਧੁੰਮਾ, ਉਹਦੇ ਵਿੱਚੋਂ ਗੈਰ ਹਾਜ਼ਰ ਰਹੇ ਨੇ। ਬਾਬਾ ਸਰਬਜੋਤ ਸਿੰਘ ਬੇਦੀ ਜਿਹੜੇ ਬੜੇ ਸਨਮਾਨਿਤ ਸਾਡੇ ਸਤਿਕਾਰਤ ਨੇ ਹਸਤੀ ਹੈਗੇ ਨੇ ਸਾਡੇ ਸਿੱਖ ਪੰਥ ਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਦੀ 17ਵੀਂ ਕੁਲ ਚੋਂ ਨੇ ਉਹ ਵੀ ਗੈਰ ਹਾਜ਼ਰ ਰਹੇ ਨੇ। ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਵਾਲੇ ਵੀ ਗੈਰ, ਬੜੀ ਸਤਿਕਾਰਤ ਹਸਤੀ ਵੀ ਗੈਰ ਹਾਜ਼ਰ ਰਹੇ ਨੇ ਤੇ ਹਰਿਆਣਾ ਕਮੇਟੀ ਵੀ ਗੈਰ ਹਾਜ਼ਰ ਰਹੀ ਹੈ। ਬਾਬਾ ਹਰੀ ਸਿੰਘ ਰੰਧਾਵੇ ਵਾਲੇ ਉਹ ਵੀ ਗੈਰ ਹਾਜ਼ਰ ਰਹੇ। ਹੋਰ ਕਿੰਨੇ ਕੁ ਦਿਨਾਂ ਲਾਵਾਂ ਜਿਹੜੇ ਗੈਰ ਹਾਜ਼ਰ ਰਹੇ ਨੇ, ਬੜੇ ਗੈਰ ਹਾਜ਼ਰ ਰਹੇ ਨੇ। ਅੱਜ ਦਾ ਜਿਹੜਾ ਸਮਾਗਮ ਸੀ ਉਹ ਸਿਰਫ ਬੁੱਢਾ ਦਲ ਦਾ ਸਮਾਗਮ ਸੀ। ਬੁੱਢੇ ਦਲ ਦੇ ਨੇ ਦਰਖਾਸਤ ਦੇ ਦਿੱਤੀ, ਕਹਿੰਦੇ ਜੀ ਹੁਣ ਤੇ ਪ੍ਰਵਾਨ ਹੀ ਪ੍ਰਵਾਨ। ਉਹਨਾਂ ਕਿਹਾ ਅਸੀਂ ਵਿਰੋਧ ਕੀਤਾ ਸੀ, ਸਾਡੀ ਕੋਸ਼ਿਸ਼ ਸੀ ਬਾਬਾ ਹਰਨਾਮ ਸਿੰਘ ਧੁੰਮਾ ਤੇ ਹੋਰ ਬਾਕੀ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਆਈਏ, ਲੇਕਿਨ ਪਹਿਲੀ ਦਸਤਾਰਬੰਦੀ ਜਿਹੜੀ ਬਿਲਕੁਲ ਦਸਤਾਰਬੰਦੀ ਨਹੀਂ ਸੀ, ਅੱਜ ਦਸਤਾਰਬੰਦੀ ਅਸੀਂ ਕਰ ਰਹੇ ਹਾਂ। ਬਾਬਾ ਬਲਬੀਰ ਸਿੰਘ ਬੁੱਢਾ ਦਲ ਤੇ ਬਾਬਾ ਅਵਤਾਰ ਸਿੰਘ ਬਿਧੀ ਚੰਦ ਸੰਪਰਦਾਇ ਵਾਲੇ, ਇਹਨਾਂ ਦੀਆਂ ਆਪਣੀਆਂ ਮਜਬੂਰੀਆਂ ਨੇ, ਇਹਨਾਂ ਦੀਆਂ ਆਪਣੀਆਂ ਮਜਬੂਰੀਆਂ ਨੇ। ਗੋਲਕ ਦਾ ਮਾਮਲਾ ਵਾ, ਗੋਲਕ ਦਾ ਮਾਮਲਾ ਇਸ ਕਰਕੇ ਵੀ ਜਿਹੜੇ ਵੀ ਗੁਰਦੁਆਰੇ ਦੀ 40 ਲੱਖ ਤੋਂ ਵੱਧ ਇਨਕਮ ਸਾਲਾਨਾ ਹੋ ਜਾਂਦੀ ਆ, ਉਹਦੇ ਤੇ ਸ਼੍ਰੋਮਣੀ ਕਮੇਟੀ ਕਬਜ਼ਾ ਕਰਨ ਦਾ ਅਧਿਕਾਰ ਰੱਖਦੀ ਹੈ। ਇਹਨਾਂ ਕੋਲ ਬਹੁਤ ਸਾਰੇ ਇਤਿਹਾਸਕ ਗੁਰਦੁਆਰੇ ਜਿਨ੍ਹਾਂ ਦੀ 40 ਲੱਖ ਤੋਂ ਵੱਧ ਆਮਦਨ ਹੈਗੀ, ਲੇਕਿਨ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲਦੀ? ਸਿਰਫ ਬਾਬੇ ਉਹਨਾਂ ਦੇ ਨਾਲ ਨੇ, ਉਹਨਾਂ ਦੇ ਸਹਿਯੋਗੀ ਨੇ। ਬਾਬਾ ਮੰਗਲ ਸਿੰਘ ਦੇ ਚੜ੍ਹਾਈ ਕਰਨ ਤੋਂ ਸ਼੍ਰੋਮਣੀ ਕਮੇਟੀ ਨੇ ਦੋ ਉਹਨਾਂ ਦੇ ਸੇਵਾਦਾਰ ਗੋਲੀ ਮਾਰ ਕੇ ਮਾਰ ਦਿੱਤੇ, ਸਿਰਫ ਗੋਲਕ ਤੇ ਕਬਜ਼ਾ ਕਰਨ ਲਈ। ਦੋ ਪਰਿਵਾਰ ਉਜਾੜ ਦਿੱਤੇ ਗੋਲਕ ਤੇ ਕਬਜ਼ਾ ਕਰਨ ਲਈ। ਸਾਹਿਬ ਸਿੰਘ ਜੀ, ਗੱਲ ਲੰਬੀ ਹੁੰਦੀ ਹੈ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਕਿਉਂ ਆਈ? ਬਾਪੂ ਸ਼ਾਮ ਸਿੰਘ ਬੈਪਟਾਈਜ਼ ਸਿੱਖ ਸੀਗਾ, ਮੁਸਲਮਾਨ ਤੋਂ ਸਿੱਖ ਬਣਿਆ ਸੀਗਾ ਤੇ ਸੁਣਨ ਚ ਆਇਆ ਸੀ ਵੀ ਸਿੱਖ ਬਣਨ ਤੋਂ ਬਾਅਦ ਵੀ ਉਹ ਪੰਜ ਤੇ ਪੰਜ ਸਮੇਂ ਦਾ ਨਮਾਜ਼ੀ ਸੀਗਾ ਘਰ ਦੇ ਵਿੱਚ। ਹੋਵੇ ਕੀ ਫਰਕ ਫਰਕ ਪੈਂਦਾ। ਲੇਕਿਨ ਹਰ ਜਦੋਂ ਜਥਾ ਜਾਂਦਾ ਸੀ, ਜਥੇ ਦੀ ਆਪਣੀ ਟੀਮ ਨਾਲ ਪੂਰੀ ਸੇਵਾ ਕਰਦਾ ਸੀ, ਲੰਗਰ ਬਣਾਉਂਦੇ ਸੀ, ਲੰਗਰ ਛਕਾਉਂਦੇ ਸੀ, ਬਰਤਨ ਸਾਫ਼ ਕਰਦੇ, ਸਭ ਕੁਝ ਕਰਦੇ ਸੀ।
ਤੇ ਬਾਬਾ ਸ਼ਾਮ ਸਿੰਘ ਨੇ ਇੰਨੀ ਗੱਲ ਕਹੀ, ਸ਼੍ਰੋਮਣੀ ਕਮੇਟੀ ਵਾਲੇ ਕੁਝ ਪੈਸੇ ਸਾਨੂੰ ਦੇ ਜਾਓ, ਆ ਬਾਬੇ ਦੇ ਦਰਬਾਰ ਦਾ ਜਿਹੜਾ ਗੁੰਮਤ ਜਦੋਂ ਬਰਸਾਤ ਹੁੰਦੀ ਆ ਉਹ ਚੋਂਦਾ ਵਾ, ਇਹਨੂੰ ਰਿਪੇਅਰ ਕਰਾ ਲਈਏ। ਕਹਿੰਦੇ ਨੋ, ਆਪਣੀ ਉਗਰਾਹੀ ਕਰੋ ਤੇ ਕੰਮ ਕਰੋ, ਇੱਥੇ ਕੋਈ ਪੈਸਾ ਨਹੀਂ ਮਿਲਣਾ। ਸਿੱਖਾਂ ਦੀ ਆਬਾਦੀ ਕਿੰਨੀ ਕੁ ਹੈਗੀ ਪਾਕਿਸਤਾਨ ਦੀ ਕਿਤੇ। ਤੇ ਸ਼ਾਮ ਸਿੰਘ ਹੋਰੀਂ ਕਹਿੰਦੇ ਜੀ ਫਿਰ ਮੈਂ ਸਰਕਾਰ ਨਾਲ ਗੱਲ ਕੀਤੀ, ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਕਿਹਾ ਜੀ ਵੱਖਰੀ ਕਮੇਟੀ ਬਣਾਓ। ਫਿਰ ਅਸੀਂ ਵੱਖਰੀ ਕਮੇਟੀ 2000 ਸੰਨ ਚ ਬਣਾ ਲਈ। ਉਦੋਂ ਬੀਬੀ ਜਗੀਰ ਕੌਰ ਪ੍ਰਧਾਨ ਸੀਗੀ। ਇਹਨਾਂ ਦਾ ਜਥਾ ਗਿਆ ਤੇ ਜਾ ਕੇ ਗੋਲਕ ਨੂੰ ਮੂੰਹ ਮਾਰਨ ਲੱਗਾ, ਕਹਿੰਦੇ ਪਿੱਛੇ ਹਟ ਜਾਓ, ਪਿੱਛੇ, ਇੱਥੇ ਕਮੇਟੀ ਬਣ ਚੁੱਕੀ ਆ। ਤੇ ਬੀਬੀ ਜਗੀਰ ਕੌਰ ਨੇ ਗੋਲਕ ਖੁੱਸਣ ਕਰਕੇ ਜਥੇ ਭੇਜਣੇ ਬੰਦ ਕਰਤੇ ਸੀ। ਪਰਮਜੀਤ ਸਿੰਘ ਸਰਨਾ ਉਹਨਾਂ ਦਿਨਾਂ 'ਚ ਦਿੱਲੀ ਕਮੇਟੀ ਦੇ ਪ੍ਰਧਾਨ ਸੀ। ਉਹਨਾਂ ਨੇ ਜਥੇ ਫਿਰ ਜਾਰੀ ਰੱਖੇ। ਇਹ ਹੈ ਸਾਡੀ ਕਰਤੂਤ। ਹੁਣ ਇੱਥੇ ਵੀ ਜਿਹੜਾ ਬਾਬਾ ਬਲਬੀਰ ਸਿੰਘ ਆ ਤੇ ਬਾਬਾ ਅਵਤਾਰ ਸਿੰਘ, ਇਹਨਾਂ ਕੋਲ ਕਈ ਇਤਿਹਾਸਕ ਗੁਰਦੁਆਰੇ ਨੇ। ਮੈਨੂੰ ਇੱਕ ਪੁਰਾਣੀ ਗੱਲ ਯਾਦ ਆ ਗਈ। ਵਿਧਾਨ ਸਭਾ ਦੀ ਇਲੈਕਸ਼ਨ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਸਿਫਾਰਸ਼ ਕਰਨ ਵਾਸਤੇ ਬਾਬਾ ਦਇਆ ਸਿੰਘ ਸੁਰ ਸਿੰਘ ਵਾਲੇ ਬਿਧੀ ਚੰਦ ਸੰਪਰਦਾ ਦੇ ਮੁਖੀ ਬਾਬਾ ਅਵਤਾਰ ਸਿੰਘ ਦੇ ਫਾਦਰ ਕੋਲ ਚਲੇ ਜਾਂਦੇ ਨੇ। ਉਹਨਾਂ ਨੂੰ ਕਹਿੰਦੇ, ਬਾਬਾ ਜੀ, ਆਹ ਤੁਹਾਡੇ ਆਦੇਸ਼ ਪ੍ਰਤਾਪ ਤੁਹਾਡਾ ਪੁੱਤਰ ਖੜਾ, ਇਹਨੂੰ ਆਸ਼ੀਰਵਾਦ ਦਿਓ। ਤੇ ਬਾਬਾ ਜੀ ਕਹਿੰਦੇ, ਮੈਂ ਤੇ ਆਸ਼ੀਰਵਾਦ ਜਿਹੜਾ ਵਾ ਉਹ ਫੈਡਰੇਸ਼ਨ ਦੇ ਜਿਹੜੇ ਮੁਖੀ ਨੇ ਹਰਮਿੰਦਰ ਸਿੰਘ ਗਿੱਲ ਨੂੰ ਦੇ ਚੁੱਕਾ, ਕਾਂਗਰਸੀ ਉਮੀਦਵਾਰ ਨੇ ਉਹ। ਤੇ ਬਾਦਲ ਸਾਹਿਬ ਕਹਿੰਦੇ ਜੀ ਫਿਰ ਸ਼੍ਰੋਮਣੀ ਕਮੇਟੀ ਆਪਣਾ ਕੰਮ ਆਪ ਕਰੇਗੀ। ਫਿਰ ਕਹਿਣ ਤੋਂ ਬਾਅਦ ਗੁਰਦੁਆਰੇ ਤੇ ਕਬਜ਼ਾ ਕਰੀ। ਤੇ ਬਾਬਾ ਜੀ ਮਹੰਤ ਜੀ ਕਹਿੰਦੇ ਠੀਕ ਜੀ, ਆਸ਼ੀਰਵਾਦ ਦੇ ਦਿੰਦੇ ਅਸੀਂ। ਫਿਰ ਮਾਮਲਾ ਜਿਹੜਾ ਵਾ ਨਾ ਮਰਿਆਦਾ ਦਾ, ਨਾ ਪਰੰਪਰਾ ਦਾ, ਨਾ ਨਿਬੇਨ, ਮਾਮਲਾ ਗੋਲਕ ਦਾ ਹੈ ਸਿਰਫ ਇੱਥੇ। ਚਲੋ, ਬਾਬੇ ਬਲਬੀਰ ਸਿੰਘ ਨੇ ਬੜੀਆਂ ਤੱਤੀਆਂ ਤੱਤੀਆਂ ਗੱਲਾਂ ਕੀਤੀਆਂ ਉੱਥੇ। ਇਹਨਾਂ ਨੂੰ ਕਿਹਾ ਵੀ ਜਿਸ ਤਰੀਕੇ ਨਾਲ ਤੁਸੀਂ ਜਥੇਦਾਰ ਲਵਾਉਂਦੇ ਹੋ ਸਾਨੂੰ ਪਸੰਦ ਨਹੀਂ। ਸਾਡੇ ਹੁਣ ਤੱਕ 11 ਜਥੇਦਾਰ, ਸਾਹਿਬ ਸਿੰਘ ਤੱਕ, ਵਿਨੋਦ ਸਿੰਘ ਤੋਂ ਲੈ ਕੇ ਤੇ ਸਾਹਿਬ ਸਿੰਘ ਤੱਕ 10-11 ਜਥੇਦਾਰ ਜਿਹੜੇ ਬੁੱਢਾ ਦਲ ਦੇ ਰਹੇ ਨੇ ਅਕਾਲ ਤਖਤ ਦੇ। ਤੇ ਬਾਬਾ ਸੰਤਾ ਸਿੰਘ ਜਦੋਂ 500 ਛੇਕਿਆ ਗਿਆ ਸੀ, ਉਹ ਕਹਿੰਦਾ ਇਹ ਕੌਣ ਹੁੰਦੇ ਮੈਨੂੰ ਛੇਕਣ ਵਾਲੇ?
ਜਿਹੜਾ ਅਕਾਲ ਤਖਤ ਦਾ ਜਥੇਦਾਰ ਹੁੰਦਾ ਉਹ ਹਮੇਸ਼ਾ ਹੀ ਬੁੱਢਾ ਦਲ ਦਾ ਮੁਖੀ ਹੁੰਦਾ, ਤੇ ਮੈਂ ਬੁੱਢਾ ਦਲ ਦਾ ਮੁਖੀ, ਮੈਨੂੰ ਕੌਣ ਚੱਕਣ ਵਾਲਾ ਇੱਥੋਂ ਹੋਵੇ, ਮੈਂ ਜਥੇਦਾਰ। ਚਲੋ ਅਖੀਰ ਦੇ ਉੱਤੇ ਅਕਾਲ ਤਖਤ ਤੇ ਪੇਸ਼ ਹੋਏ ਤੇ ਤਨਖਾਹ ਵੀ ਲਵਾਈ। ਤੇ ਬਾਬਾ ਬਲਬੀਰ ਸਿੰਘ ਨੇ ਇਹ ਗੱਲ ਕਹੀ ਵੀ ਸਾਨੂੰ ਤੁਹਾਡੀ ਕਾਰਗੁਜ਼ਾਰੀ ਤੇ ਸੰਤੁਸ਼ਟੀ ਨਹੀਂ, ਆਪਣੀ ਮਰਜ਼ੀ ਦਾ ਤੁਸੀਂ ਜਥੇਦਾਰ ਲਾ ਦਿੰਦੇ ਹੋ, ਕਾਰਜਕਾਰੀ ਜਥੇਦਾਰ ਲਾ ਦਿੰਦੇ ਹੋ, ਕੋਈ ਕਾਰਜਕਾਰੀ ਜਥੇਦਾਰ ਨਹੀਂ ਹੁੰਦਾ। ਤੇ ਨਾਲ ਉਹਨਾਂ ਵਾਰਨਿੰਗ ਵੀ ਦਿੱਤੀ, ਭਾਈ ਸ਼ਤਾਬਦੀ ਸਮਾਗਮਾਂ ਤੋਂ ਪਹਿਲਾਂ ਪਹਿਲਾਂ ਅਕਾਲ ਤਖਤ ਦਾ ਪੱਕਾ ਜਥੇਦਾਰ ਲਾਇਆ ਜਾਵੇ। ਨਾਲ ਇਹ ਵੀ ਗੱਲ ਕੀਤੀ ਉਹਨਾਂ ਨੇ ਵੀ ਆ ਜਿਹੜੀ ਗੜਗੱਜ ਨੂੰ ਅਸੀਂ ਦਸਤਾਰਬੰਦੀ ਕਰ ਰਹੇ ਹਾਂ ਨਾ, ਇਹਦੀ ਦਸਤਾਰਬੰਦੀ ਸਿਰਫ ਤੇ ਸਿਰਫ ਜਿਹੜੀ ਆ ਉਹ ਜਥੇਦਾਰ ਕੇਸਗੜ੍ਹ ਸਾਹਿਬ ਵਜੋਂ ਕਰ ਰਹੇ ਆ, ਨਾ ਕਿ ਕਾਰਜਕਾਰੀ ਜਥੇਦਾਰ ਅਕਾਲ ਤਖਤ ਨਾਲ ਕਰ ਰਹੇ, ਬਿਲਕੁਲ ਨਹੀਂ ਕਰ ਰਹੇ ਸੀ। ਹੁਣ ਜੇ ਉਹਨਾਂ ਨੇ ਇਹ ਗੱਲਾਂ ਕਹਿਤੀਆਂ, ਇਹਦਾ ਜਵਾਬ ਤੇ ਦੇਣਾ ਪਊਗਾ ਨਾ। ਉਹ ਕਹਿੰਦਾ ਜਦੋਂ ਵੀ ਤੁਸੀਂ ਕੋਈ ਕਾਰਜ ਕਰਦੇ ਆ, ਮਰਿਆਦਾ ਤੇ ਸਤਿਕਾਰ ਨੂੰ ਕਾਇਮ ਰੱਖਿਆ ਜਾਣਾ ਚਾਹੀਦਾ। ਤੇ ਬਾਬਾ ਬਲਬੀਰ ਸਿੰਘ ਨੇ ਤੇ ਹੋਰ ਵੀ ਬੜੀਆਂ ਗੱਲਾਂ ਕੀਤੀਆਂ, ਪ੍ਰਧਾਨ ਜੀ ਤੁਸੀਂ ਵਧੀਆ ਬੰਦੇ ਹੋ, ਮੋਰਚਾ ਵੀ ਲੱਗਾ ਸੀ, ਤੁਸੀਂ ਟੈਕਲ ਕਰ ਲਿਆ, ਇੱਕ ਵੱਖਰੀ ਗੱਲ, ਕੋਈ ਗੱਲ ਨਹੀਂ, ਲੇਕਿਨ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਆ ਵੀ ਜੇ ਅਕਾਲ ਤਖਤ ਦਾ ਜਥੇਦਾਰ ਲਾਉਣਾ, ਸਾਰੀਆਂ ਸੰਪਰਦਾਵਾਂ ਦੀ ਸਲਾਹ ਲੈ ਕੇ ਲਾਉਣਾ, ਤਾਂ ਕਿ ਉਹ ਸਰਬਪ੍ਰਵਾਨਿਤ ਹੋਵੇ। ਤੇ ਜਿਹੜੀ ਗੱਲ ਕਹਿਣੀ ਵੀ ਅੱਜ ਅਸੀਂ ਤੇ ਵੇਖੋ ਜਥੇਦਾਰ ਨੂੰ ਦੇ ਦਿੱਤੀ, ਪਗੜੀ ਦੇ ਦਿੱਤੀ, ਜਥੇਦਾਰ ਬਣ ਗਿਆ, ਪਰ ਮੁੱਖ ਸੰਸਥਾਵਾਂ ਅੱਜ ਵੀ ਉੱਥੋਂ ਗੈਰ ਹਾਜ਼ਰ ਰਹੀਆਂ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਾਹੀਦਾ ਵੀ ਸਾਨੂੰ ਤੀਸਰੀ ਜਿਹੜੀ ਤਾਜਪੋਸ਼ੀ ਕਰਨੀ ਨਾ, ਉਹਦਾ ਵੀ ਦੱਸ ਦਿਓ ਕਦੋਂ ਕਰਨੀ, ਤੀਸਰੀ ਦਸਤਾਰਬੰਦੀ ਕਰਨੀ ਉਹਦਾ ਕਦੋਂ ਕਰਨੀ, ਦੱਸ ਦਿਓ ਸਾਨੂੰ ਤੁਸੀਂ। ਪਹਿਲਾਂ ਇਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਦਸਤਾਰਬੰਦੀ, ਫਿਰ ਇਹਨਾਂ ਕਿਹਾ ਜੀ ਸਨਮਾਨ ਸਮਾਰੋਹ, ਤੇ ਬਾਬੇ ਬਲਬੀਰ ਸਿੰਘ ਨੇ ਟੋਟਲੀ ਕੰਗਣ ਖਾਰ ਕਰਕੇ ਰੱਖਤਾ, ਨਹੀਂ ਇਹ ਦਸਤਾਰਬੰਦੀ ਨਹੀਂ, ਇਹ ਦਸਤਾਰਬੰਦੀ ਹੈ, ਸਨਮਾਨ ਸਮਾਰੋਹ ਨਹੀਂ। ਤੇ ਗੜਗੱਜ ਹੋਰਾਂ ਬਾਰੇ ਅੱਜ ਜੋਤਿੰਦਰ ਸਿੰਘ ਜਿਹੜੇ ਹੈਗੇ ਤੇ ਮੀਤ ਗ੍ਰੰਥੀ ਨੇ ਹਜ਼ੂਰ ਸਾਹਿਬ ਦੇ, ਉਹ ਵੀ ਆਏ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਬਾਬਾ ਕਾਲਾ ਸਿੰਘ ਵੀ ਆਏ, ਨਾਨਕਸਰ ਕਲੇਰਾ ਵਾਲੇ ਆਏ ਨੇ, ਫਿਰ ਮੜੀਆਂ ਵਾਲੇ ਵੀ ਆਏ ਨੇ, ਆਏ ਤੇ ਬੜੇ, ਲੇਕਿਨ ਜਿਹੜੀਆਂ ਮੁੱਖ ਸੰਪਰਦਾਵਾਂ ਸੀ, ਮੁੱਖ ਵਿਅਕਤੀ ਸੀ, ਮੁੱਖ ਸ਼ਖਸੀਅਤਾਂ ਸੀ, ਉਹ ਬਾਹਰ ਕਿਉਂ ਰਹੀਆਂ? ਕਿ ਉਹਨਾਂ ਨਾਲ ਪ੍ਰੋਪਰ ਰਾਬਤਾ ਕਿਉਂ ਨਹੀਂ ਕੀਤਾ ਗਿਆ? ਕਿ ਉਹਨਾਂ ਨੇ ਤੁਹਾਡੇ ਤੇ ਤਸੱਲੀ ਪ੍ਰਗਟ ਨਹੀਂ ਕੀਤੀ ਵੀ ਸਹੀ ਕੰਮ ਕਰੋਗੇ ਤੁਸੀਂ?
ਤੇ ਭਾਈ ਅਮਰੀਕ ਸਿੰਘ ਅਜਨਾਲਾ ਨੇ, ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਨੂੰ ਚਿੱਟੇ ਲਫ਼ਜ਼ਾਂ ਦੇ ਕਹਿ ਦਿੱਤਾ ਵੀ ਇਹ ਉਹਨਾਂ ਦਾ ਕਰਿੰਦਾ ਵਾ, ਇਹ ਉਹਨਾਂ ਦਾ ਗੁਲਾਮ ਆ, ਜਥੇਦਾਰ ਅਸੀਂ ਬਿਲਕੁਲ ਨਹੀਂ ਮੰਨਦੇ, ਨਾ ਮੰਨਣਾ। ਇਹ ਬਾਦਲਾਂ ਦਾ ਜਥੇਦਾਰ ਹੋ ਸਕਦਾ, ਪੰਥ ਦਾ ਤੇ ਕੌਮ ਦਾ ਜਥੇਦਾਰ ਬਿਲਕੁਲ ਨਹੀਂ ਹੋ ਸਕਦਾ। ਤੇ ਮੈਂ ਪਹਿਲਾਂ ਕਹਿ ਦਿੱਤਾ ਵੀ ਜਥੇਦਾਰਾਂ ਦੀ ਕਾਰਗੁਜ਼ਾਰੀ ਦੇ ਵਿੱਚ ਭਾਈ ਰਣਜੀਤ ਸਿੰਘ ਤੋਂ ਬਾਅਦ ਇੰਨੀ ਕੁ ਗਿਰਾਵਟ ਆਈ, ਗਿਰਾਵਟ ਆਉਂਦੀ ਆਉਂਦੀ ਅੱਜ ਕਿੱਥੇ ਪੁੱਜ ਗਏ ਅਸੀਂ। ਲੇਕਿਨ ਇੱਕ ਗੱਲ ਜ਼ਰੂਰ ਆ, ਬਾਬਾ ਬਲਬੀਰ ਸਿੰਘ ਨੇ ਸਟੇਜ ਤੋਂ ਇਹ ਗੱਲ ਕਹੀ, ਗਿਆਨੀ ਰਘਬੀਰ ਸਿੰਘ ਜੀ ਤੁਸੀਂ ਵੱਡਾ ਦਿਲ ਕਰਕੇ ਆਏ ਹੋ ਅੱਜ। ਗਿਆਨੀ ਸੁਲਤਾਨ ਸਿੰਘ ਜੀ ਵੀ ਆਏ ਨੇ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਜਿਨ੍ਹਾਂ ਦਾ ਸ਼੍ਰੋਮਣੀ ਕਮੇਟੀ ਨਾਂ ਨਹੀਂ ਲੈਣਾ ਚਾਹੁੰਦੀ। ਗਿਆਨੀ ਹਰਪ੍ਰੀਤ ਸਿੰਘ ਦਾ ਉਹਨਾਂ ਕਿਹਾ ਜੀ ਉਹ ਵੀ ਸਾਡੇ ਸਿੰਘ ਸਾਹਿਬ ਰਹੇ ਨੇ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਜਦੋਂ ਇੰਨੀ ਗੱਲ ਕਹੀ ਹੋਊਗੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਉਹਦੇ ਨਾਲ ਕਰਿੰਦਿਆਂ ਨੂੰ ਕਿੰਨਾ ਕੁ ਦਰਦ ਹੋਇਆ ਉਹ ਮੈਨੂੰ ਨਹੀਂ ਪਤਾ ਇਸ ਗੱਲ ਦਾ। ਚਾਹੀਦਾ ਇਹ ਸੀ ਉਹ ਵੀ ਇੱਥੇ ਹਾਜ਼ਰ ਹੁੰਦੇ ਅੱਜ, ਇਹ ਸਾਂਝਾ ਕੰਮ ਆ, ਲੇਕਿਨ ਉਹ ਵੀ ਨਹੀਂ ਹਾਜ਼ਰ ਹੋਏ ਇੱਥੇ। ਇਸ ਕਰਕੇ ਸਾਹਿਬ ਸਿੰਘ ਜੀ ਦਸਤਾਰਬੰਦੀ ਤੇ ਹੋ ਗਈ ਆ, ਲੇਕਿਨ ਆਉਣ ਵਾਲੇ ਦਿਨ ਵੀ ਭਾਈ ਕੁਲਦੀਪ ਸਿੰਘ ਗੜਗੱਜ ਵਾਲੇ ਜਿਹੜੀ ਆ ਉਹ ਉਸ ਤਰ੍ਹਾਂ ਦੀ ਮਾਲਾ ਹੋਣਗੇ। ਕੰਡਿਆਂ ਦੀ ਸੇਜ ਉਹ ਸੌਖਾ ਕੰਮ ਨਹੀਂ ਹੈਗਾ। ਭਾਵੇਂ ਮੀਤ ਜਥੇਦਾਰ ਹਜੂਰ ਸਾਹਿਬ ਤੋਂ ਆ ਗਏ ਨੇ, ਬਲਦੇਵ ਸਿੰਘ ਹੈੱਡ ਗ੍ਰੰਥੀ ਤੇ ਕਾਰਜਕਾਰੀ ਜਥੇਦਾਰ ਜਿਹੜੇ ਉਹ ਪਟਨਾ ਸਾਹਿਬ ਵੀ ਆ ਗਏ ਨੇ, ਕਿਉਂਕਿ ਉਹਨਾਂ ਤੋਂ ਆਉਣਾ ਹੀ ਆਉਣਾ ਸੀਗਾ। ਪਟਨਾ ਸਾਹਿਬ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ ਅਕਾਲੀ ਆਗੂ ਮਹੇਸ਼ਿੰਦਰ ਗਰੇਵਾਲ ਦੇ ਕੁੜਮ ਨੇ। ਇੰਨੀ ਨਜ਼ਦੀਕੀ ਰਿਸ਼ਤੇਦਾਰੀ ਹੋਵੇ ਤੇ ਫਿਰ ਉਹਨਾਂ ਦੇ ਆਖੇ ਲੱਗੇ ਤੇ ਆਉਣਾ ਹੀ ਪਊ। ਚਲੋ ਉਹ ਵੀ ਆ ਗਏ ਨੇ। ਮੇਰੀ ਉੱਥੇ ਗੱਲ ਹੁੰਦੀ ਆ ਮਹੀਨਾ ਕੁ ਪਹਿਲਾਂ, ਡੇਢ ਮਹੀਨਾ ਪਹਿਲਾਂ, ਕਿਸੇ ਅਧਿਕਾਰੀ ਨਾਲ। ਮੈਂ ਕਿਹਾ ਜੀ ਤੁਹਾਡੇ ਕੋਲ ਗੜਗੱਜ ਸਾਹਿਬ ਆ ਰਹੇ ਨੇ, ਸਰੋਪਾ ਦਿਓਗੇ? ਕਹਿੰਦੇ ਦਿਆਂਗੇ, ਲੇਕਿਨ ਤਖਤ ਤੇ ਨਹੀਂ, ਦਫ਼ਤਰ 'ਚ ਦੇ ਦਿਆਂਗੇ ਅਸੀਂ। ਕੀ ਫਾਇਦਾ ਹੁੰਦਾ ਜੇ ਤਖਤ ਨੇ ਮਾਨਤਾ ਨਹੀਂ ਦਿੱਤੀ? ਤੇ ਗੜਗੱਜ ਸਾਹਿਬ ਨੇ ਕਿਹਾ ਵੀ ਮੈਂ ਫੇਰ ਜਾ ਰਿਹਾ ਉੱਥੇ, ਉੱਥੋਂ ਇਹਨਾਂ ਨੂੰ ਸਰੋਪਾ ਮਿਲਦਾ ਜਾਂ ਨਹੀਂ ਮਿਲਦਾ ਇਹ ਤੇ ਭਵਿੱਖ ਦੀ ਬੁੱਕਲ ਛੁਪਿਆ। ਲੇਕਿਨ ਅੱਜ ਜਿਸ ਤਰੀਕੇ ਨਾਲ ਇੱਕ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਸੀ ਉਸ ਤਰੀਕੇ ਨਾਲ ਨੇਪਰੇ ਤੇ ਬਹੁਤ ਸੋਹਣਾ ਚੜ੍ਹਿਆ, ਕੋਈ ਸ਼ੱਕ ਵਾਲੀ ਗੱਲ ਨਹੀਂ।
ਲੇਕਿਨ ਜਿਹੜੀਆਂ ਗੱਲਾਂ ਭਾਈ ਬਾਬਾ ਬਲਬੀਰ ਸਿੰਘ ਨੇ ਕਹੀਆਂ ਵੀ ਇਹਨੂੰ ਅਸੀਂ ਮਾਨਤਾ ਸਿਰਫ ਕੇਸਗੜ੍ਹ ਦੇ ਸਾਹਿਬ ਦੇ ਜਥੇਦਾਰ ਨੂੰ ਦੇ ਰਹੇ ਹਾਂ ਤੇ ਕਾਰਜਕਾਰੀ ਕੋਈ ਜਥੇਦਾਰ ਨਹੀਂ ਹੁੰਦਾ। ਜਥੇਦਾਰ ਹਮੇਸ਼ਾ ਤਖਤਾਂ ਦੇ ਜਿਹੜੇ ਉਹ ਬਕਾਇਦਾ ਤੌਰ ਤੇ ਪੱਕੇ ਲਗਾਏ ਜਾਂਦੇ ਆ। ਉਹਨਾਂ ਕਿਹਾ ਪੰਜਵਾਂ ਤਖਤ ਬੁੱਢਾ ਦਲ। ਪੰਜਵਾਂ ਤਖਤ ਕਿਉਂ ਗਿਆ, ਮੈਂ ਥੋੜ੍ਹਾ ਸਪਸ਼ਟ ਕਰ ਦਿਆਂ। ਸਾਡੇ ਐਕਟ ਦੇ ਵਿੱਚ, ਗੁਰਦੁਆਰਾ ਐਕਟ ਦੇ ਵਿੱਚ ਬਕਾਇਦਾ ਤੌਰ ਤੇ ਚਾਰ ਤਖਤ ਲਿਖੇ ਸੀ ਪਹਿਲਾਂ, ਇੱਕ ਅਕਾਲ ਤਖਤ, ਕੇਸਗੜ੍ਹ ਸਾਹਿਬ, ਪਟਨਾ ਸਾਹਿਬ ਤੇ ਹਜੂਰ ਸਾਹਿਬ। ਦਮਦਮਾ ਸਾਹਿਬ ਦਾ ਇਹ ਤਖਤ ਬਾਅਦ ਚ ਬਣਦਾ, ਉਦੋਂ ਉਹਨੂੰ ਪੰਜਵਾਂ ਤਖਤ ਕਹਿੰਦੇ ਹੁੰਦੇ ਸੀ ਬੁੱਢਾ ਦਲ ਨੂੰ। ਤੇ ਮੇਰੇ ਖਿਆਲ ਹੁਣ ਤਾਂ ਛੇਵਾਂ ਹੋ ਗਿਆ ਕਿ ਉਹ ਪੰਜਵਾਂ ਤਖਤ ਤੋਂ ਬਣ ਗਿਆ, ਹੁਣ ਤਾਂ ਛੇਵਾਂ ਹੋ ਗਿਆ। ਇਸ ਕਰਕੇ ਅੱਜ ਦਾ ਪ੍ਰੋਗਰਾਮ ਭਾਵੇਂ ਸਫਲ ਰਿਹਾ, ਕੋਈ ਸ਼ੱਕ ਵਾਲੀ ਗੱਲ ਨਹੀਂ, ਲੇਕਿਨ ਜਿਹੜੀਆਂ ਵੱਡੀਆਂ ਸੰਸਥਾਵਾਂ ਦੀ ਗੈਰ ਹਾਜ਼ਰੀ ਉੱਥੇ ਰੜਕਦੀ ਰਹੀ। ਇਸੇ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਦੇ ਕਰਿੰਦਿਆਂ, ਪ੍ਰਬੰਧਕਾਂ ਤੇ ਪ੍ਰਧਾਨ ਨੂੰ ਇਹ ਗੱਲ ਕਹਿੰਦੇ ਵੀ ਸਾਨੂੰ ਹੁਣੇ ਦੱਸ ਦਿਓ ਵੀ ਤੀਜੀ ਤਾਜਪੋਸ਼ੀ ਤੁਸੀਂ ਕਦੋਂ ਕਰੋਗੇ ਤੁਸੀਂ ਜੀ।
ਬਿਲਕੁਲ ਪੱਟੀ ਸਾਹਿਬ, ਜਿੱਥੇ ਦਮਦਮੀ ਟਕਸਾਲ ਦਾ ਜ਼ਿਕਰ ਹੋਇਆ, ਦਮਦਮੀ ਟਕਸਾਲ ਤੋਂ ਇੱਕ ਬਿਆਨ ਮੈਨੂੰ ਲੱਗਦਾ ਆਉਣਾ ਰਹਿ ਗਿਆ ਔਰ ਉਹ ਬਾਬਾ ਹਰਨਾਮ ਸਿੰਘ ਖਾਲਸਾ ਦਾ ਕਹਿ ਸਕਦੇ ਆ। ਪਿੱਛੇ ਜਿਹੇ ਬੜੀਆਂ ਗੱਲਾਂ ਚੱਲੀਆਂ ਸੀ, ਕਹਿੰਦੇ ਕਿ ਬੜੀਆਂ ਮੀਟਿੰਗਾਂ ਹੋਈਆਂ ਨੇ, ਬੜੀਆਂ ਮੀਟਿੰਗਾਂ ਅੰਦਰ ਖਾਤੇ ਵੀ ਕੀਤੀਆਂ ਗਈਆਂ ਨੇ ਤੇ ਜਨਤਕ ਵੀ ਕੀਤੀਆਂ ਗਈਆਂ ਨੇ, ਪਰ ਬਾਬਾ ਹਰਨਾਮ ਸਿੰਘ ਦਾ ਕੋਈ ਬਿਆਨ ਨਹੀਂ ਆਇਆ ਤੇ ਨਾ ਹੀ ਬਾਬਾ ਹਰਨਾਮ ਸਿੰਘ ਆਪ ਆਏ ਨੇ। ਇਹਦਾ ਕੀ ਕਾਰਨ ਹੋ ਸਕਦਾ ਜੀ?
ਮੈਂ ਤਾਂ ਪਹਿਲਾਂ ਕਹਿ ਦਿੱਤਾ, ਭਾਈ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਕਰਨ ਦੇ ਵਿੱਚ ਪਹਿਲੇ ਨੰਬਰ ਤੇ ਦਮਦਮੀ ਟਕਸਾਲ ਸੀ। ਸਭ ਤੋਂ ਪਹਿਲਾ ਵਿਰੋਧ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਹਾਜ਼ਰੀ ਵਿੱਚ ਹਜੂਰ ਸਾਹਿਬ ਵਿਖੇ ਬਾਬਾ ਬਲਬੀਰ ਸਿੰਘ ਨੇ ਬਾਬਾ ਹਰਮਾਨ ਸਿੰਘ ਧੁੰਮਾ ਦੀ ਹਾਜ਼ਰੀ 'ਚ ਕੀਤਾ ਸੀ। ਤੇ ਜਿਹੜਾ ਜਥੇਦਾਰ ਬਾਬਾ ਆਪ ਵਿਰੋਧ ਕਰਨ ਵਾਲਾ ਸੀ, ਜਦੋਂ ਤੁਸੀਂ ਉਹਨੂੰ ਕੌਨਫੀਡੈਂਸ ਨਹੀਂ ਲਓਗੇ ਤੇ ਫਿਰ ਇਹੋ ਕੁਝ ਕਰੂਗਾ, ਨਾਲੇ ਥੁੱਕ ਕੇ ਚੱਟਣਾ ਕੋਈ ਇਨਸਾਨੀਅਤ ਨਹੀਂ ਹੈਗੀ। ਜੇ ਤੁਸੀਂ ਕਹਿ ਜੀ ਇਹ ਪੰਥ ਪ੍ਰਵਾਨਿਤ ਜਥੇਦਾਰੀ ਨੂੰ ਪਹਿਲਾਂ ਪੰਥ ਪ੍ਰਵਾਨਿਤ ਕਰਾਓ, ਪਹਿਲਾਂ ਸਾਰਿਆਂ ਦੀ ਰਾਏ ਲਓ ਲਿਖਤੀ, ਜੇ ਰਾਏ ਮਿਲਦੀ ਹੈ ਤੇ ਠੀਕ, ਨਹੀਂ ਬਦਲ ਦਿਓ।
ਨਹੀਂ, ਇੱਥੇ ਪੱਟੀ ਸਾਹਿਬ ਮੈਂ ਇੱਕ ਚੀਜ਼ ਐਡ ਆਨ ਕਰਨਾ ਚਾਹੁੰਦਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਥੁੱਕ ਕੇ ਚੱਟਣਾ ਸੌਖਾ ਨਹੀਂ, ਉਵੇਂ ਹੀ ਬਲਬੀਰ ਸਿੰਘ ਹੋਣਾਂ ਨੇ ਵੀ ਤਾਂ ਵਿਰੋਧ ਕੀਤਾ ਸੀ, ਫਿਰ ਹੁਣ ਉਹਨਾਂ ਵਾਸਤੇ ਇਹ ਲਕਬ ਇਸਤੇਮਾਲ ਕੀਤਾ ਜਾ ਸਕਦਾ ਜੀ?
ਬਿਲਕੁਲ ਕੀਤਾ ਜਾ ਸਕਦਾ, ਬਿਲਕੁਲ ਕੀਤਾ ਜਾ ਸਕਦਾ, ਬਿਲਕੁਲ ਕੀਤਾ ਜਾ ਸਕਦਾ ਜੀ। ਮੈਂ ਤਾਂ ਤੁਹਾਨੂੰ ਉਹਨਾਂ ਦੀ ਮਜਬੂਰੀਆਂ ਦੱਸੀ ਵੀ ਮਜਬੂਰੀ ਉਹਨਾਂ ਦੀ ਕੀ ਹੈ। ਦਮਦਮੀ ਟਕਸਾਲ ਦੀ ਇਹੋ ਜਿਹੀ ਮਜਬੂਰੀ ਕੋਈ ਨਹੀਂ ਹੈਗੀ ਵੀ ਉਹਨਾਂ ਨੇ ਕਿਸੇ ਗੁਰਦੁਆਰੇ ਤੋਂ, ਉਹਨਾਂ ਦੇ ਆਪਣੇ ਗੁਰਦੁਆਰੇ ਨੇ, ਆਪਣੇ ਟਿਕਾਣੇ ਨੇ, ਆਪਣਾ ਪੰਥ ਦਲ ਹੈ ਉਹਨਾਂ ਦਾ, ਇਸ ਕਰਕੇ ਉਹਨਾਂ ਦੀ ਮਜਬੂਰੀ ਕੋਈ ਨਹੀਂ ਹੈਗੀ। ਤੇ ਜਿਹੜੀ ਤੁਸੀਂ ਕਹਿੰਦੇ ਮੈਂ ਤੁਹਾਡੇ ਨਾਲ 100% ਸਹਿਮਤ ਹਾਂ, ਬਿਲਕੁਲ ਠੀਕ ਹੈ।
ਵੀ ਜਿਹੜੀ ਇਹਨਾਂ ਦੀ ਤੁਸੀਂ ਤਾਜਪੋਸ਼ੀ ਦੀ ਗੱਲ ਕਰਦੇ, ਥੁੱਕ ਤੇ ਚੱਟਣ ਵਾਲੀ ਗੱਲ ਹੈ। ਬਾਬਾ ਹਰਨਾਮ ਸਿੰਘ ਧੁੰਮਾ ਨੇ ਹਾਲ ਦੀ ਘੜੀ ਤੇ ਡਟੇ ਨੇ ਉਹ, ਲੇਕਿਨ ਬਾਬਾ ਬਲਬੀਰ ਸਿੰਘ ਨੇ ਉੱਥੇ ਇਹ ਵਾਅਦਾ ਕੀਤਾ ਵੀ ਮੈਂ ਉਹਨਾਂ ਨੂੰ ਨਾਲ ਲੈ ਕੇ ਆਊਂ। ਚੰਗੀ ਗੱਲ, ਅਸੀਂ ਕਹਿੰਦੇ ਪੰਥਕ ਏਕਤਾ ਹੋਣੀ ਚਾਹੀਦੀ ਹੈ, ਲੇਕਿਨ ਸਿਧਾਂਤ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਮਰਿਆਦਾ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਪਹਿਲਾਂ ਤੁਹਾਨੂੰ ਕਹੋ ਵੀ ਸਾਰਿਆਂ ਦੀ ਤੁਸੀਂ ਪ੍ਰਵਾਨਗੀ ਲਓ, ਵੀ ਲਓ ਜੀ, ਇਸ ਨੂੰ ਲਿਖਤੀ ਪ੍ਰਵਾਨਗੀ ਦਿਓ ਵੀ ਕੀ ਤੁਸੀਂ ਗਿਆਨੀ ਕੁਲਦੀਪ ਸਿੰਘ ਜਥੇਦਾਰ ਮੰਨਦੇ ਕਿ ਨਹੀਂ ਮੰਨਦੇ। ਅਗਲੇ ਸਮਾਗਮ ਬਾਅਦ ਚ ਹੁੰਦੇ, ਤੁਸੀਂ ਕਰ ਲਏ। ਬਾਬਾ ਬਲਬੀਰ ਸਿੰਘ ਦੀ ਮਜਬੂਰੀ ਹੈ ਤੇ ਬਾਬਾ ਅਵਤਾਰ ਸਿੰਘ ਦੀ ਮਜਬੂਰੀ, ਜਿਹਦੇ ਕਰਕੇ ਉਹਨਾਂ ਨੇ ਆਪਣੇ ਸਮਝੌਤਾ ਕਰ ਲਿਆ। ਬਾਬੇ ਹਰਨਾਮ ਸਿੰਘ ਧੁੰਮੇ ਦੀ ਨਹੀਂ ਮਜਬੂਰੀ ਹੋਊਗੀ, ਬਾਬਾ ਸਰਬਜੀਤ ਸਿੰਘ ਬੋਦੀ ਦੀ ਨਹੀਂ ਮਜਬੂਰੀ ਹੋਊਗੀ ਕੋਈ, ਬਾਬਾ ਸੇਵਾ ਸਿੰਘ ਰਾਮਪੁਰ ਨਹੀਂ ਮਜਬੂਰੀ ਹੋਊਗੀ, ਹਰਿਆਣਾ ਕਮੇਟੀ ਦੀ ਨਹੀਂ ਮਜਬੂਰੀ ਹੋਊਗੀ, ਬਾਬਾ ਬਲਜੀਤ ਸਿੰਘ ਦਾਦੂਵਾਲ ਦੀ ਨਹੀਂ ਮਜਬੂਰੀ ਕੀ ਹੋਊਗੀ? ਨਹੀਂ ਕੀਤਾ ਉਹਨਾਂ ਨੇ। ਇਸ ਕਰਕੇ ਤੁਸੀਂ ਜਿਹੜੀ ਗੱਲ ਕਹੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹ ਥੁੱਕ ਚੱਟਣ ਵਾਲੀ ਗੱਲ ਯਾਰ, ਕੱਲ੍ਹ ਤੱਕ ਤਾਂ ਤੁਸੀਂ ਡਟਵਾਂ ਵਿਰੋਧ ਕਰ ਰਹੇ ਸੀ, ਕਿੱਦਾਂ ਤੁਸੀਂ ਕਰ ਲਿਆ? ਕੀ ਤੁਸੀਂ ਪਹਿਲਾਂ ਆਪਣੇ ਪੰਥ ਨਾਲ, ਆਪਣੇ ਸਾਥੀਆਂ ਨਾਲ ਮੁਲਾਕਾਤ ਕੀਤੀ? ਕੀ ਉਹਨਾਂ ਦਾ ਇਕੱਠ ਬੁਲਾਇਆ ਵੀ ਇਸ ਤਰੀਕੇ ਦਾ ਆਪਾਂ ਨੂੰ ਇੱਥੋਂ ਜਿਹੜੀ ਆ ਆਫਰ ਆਈ ਆ, ਉਹਨਾਂ ਦੀ ਆਫਰ ਆਈ ਆ ਵੀ ਅਸੀਂ ਜਿਹੜੀ ਆ ਉਹ ਤੁਹਾਡੀ ਗੱਲ ਮੰਨਣ ਲਈ ਤਿਆਰ ਹੈਗੇ ਜੀ? ਕੋਈ ਇਕੱਠ ਨਹੀਂ ਬੁਲਾਇਆ, ਕੋਈ ਕਿਸੇ ਨਾਲ ਗੱਲ ਨਹੀਂ ਕੀਤੀ। ਬਾਬਾ ਬਲਬੀਰ ਸਿੰਘ ਤੇ ਉਸੇ ਦਿਨ ਹੀ ਚਾਹੁੰਦੇ ਸੀ ਵੀ 21 ਤਰੀਕ ਨੂੰ, ਜਿਸ ਦਿਨ ਹੈਗਾ ਸੀ ਸਾਡਾ ਆਪਣਾ ਮਤਲਬ ਬੰਦੀ ਛੋੜ ਦਿਵਸ ਸੀਗਾ, ਜਿੱਦਣ ਨਿਹੰਗ ਸਿੰਘ ਜਥੇ ਸਮਾਧੀ ਕੋਲ, ਉਦੋਂ ਹੀ ਚਾਹੁੰਦੇ ਸੀ ਸਭ ਸਮਝੌਤਾ ਹੋ ਜਾਏ ਇੱਥੇ ਹੀ। ਉਦੋਂ ਹੀ ਉਹਨੇ ਕਹਿ ਦਿੱਤਾ ਸੀ ਜਲਦੀ ਅਸੀਂ ਇਕੱਠੇ ਹੋ ਕੇ ਜਿਹੜਾ ਅਸੀਂ ਇਹ ਦਸਤਾਰਬੰਦੀ, ਉਦੋਂ ਹੀ ਕਹਿ ਦਿੱਤਾ ਸੀ ਉਹਨੇ। ਕੀ ਸਲਾਹ ਕੀਤੀ ਉਹਨਾਂ ਪੰਥ ਨਾਲ ਕੀਤੀ ਸਲਾਹ? ਬੁੱਢਾ ਦਲ ਜਿਹੜੀ ਬੜੀ ਵੱਡੀ ਸ਼ਕਤੀ ਰਹੀ ਆ, ਬੁੱਢਾ ਦਲ ਬਾਬਾ ਬੁੱਢਾ ਤੋਂ ਵਰਸੋਇਆ ਦਲ ਹੈ ਛੇਵੇਂ ਪਾਤਸ਼ਾਹ ਦੇ ਟਾਈਮ ਤੋਂ। ਜਿਹੜੀ ਗੱਲ ਤੁਸੀਂ ਗੱਲ ਕਹੀ, ਮੈਂ ਤੁਹਾਡੇ ਨਾਲ 100% ਸਹਿਮਤ ਹਾਂ। ਥੁੱਕ ਕੇ ਚੱਟਣ ਵਾਲੀ ਗੱਲ ਆ ਵੀ ਤੁਸੀਂ ਇਹ ਗਲਤ ਕੀਤਾ ਜੋ ਕੀਤਾ। ਪਹਿਲਾਂ ਤੁਸੀਂ ਪ੍ਰਵਾਨਗੀ ਸੰਗਤ ਕੋਲੋਂ ਲੈਂਦੇ ਹੋ ਵੀ ਸਾਨੂੰ sgpc ਤੋਂ ਆਫਰ ਆਈ ਆ, ਕੀ ਇਹਨੂੰ ਪ੍ਰਵਾਨ ਕੀਤਾ ਜਾਵੇ ਕਿ ਨਾ ਕੀਤਾ ਜਾਵੇ। ਉਹ ਤਾਂ ਲਈ ਨਹੀਂ, ਤੁਸੀਂ ਸਿੱਧਾ ਹੀ ਕਹਤਾ ਦੇਤੀ ਪ੍ਰਵਾਨਗੀ ਜੀ ਅਸੀਂ। ਇਹਦਾ ਮਤਲਬ ਤੁਸੀਂ ਇਕੱਲੇ ਹੀ ਹੋ ਬੰਦੇ, ਬਾਕੀ ਤਾਂ ਕੋਈ ਹੈ ਹੀ ਨਹੀਂ ਉੱਥੇ ਜੀ।
ਬਿਲਕੁਲ, ਹੁਣ ਦਿੱਲੀ ਵੱਲ ਵੀ ਪੱਟੀ ਸਾਹਿਬ ਜਾਂਦੇ ਆ। ਦਿੱਲੀ ਕਮੇਟੀ ਦੇ ਵੱਲੋਂ ਅੱਜ ਵੱਡੇ ਫੈਸਲੇ ਲਏ ਗਏ ਆ। ਹਰਮੀਤ ਸਿੰਘ ਕਾਲਕਾ ਨੇ ਸਰਨਾ ਭਰਾਵਾਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਤੇ ਮੁੜ ਕੇ ਮਨਜੀਤ ਸਿੰਘ ਜੀਕੇ ਬਾਰੇ ਵੀ ਇਹੋ ਜਿਹਾ ਕੁਝ ਕੀਤਾ। ਇਹਦੇ ਪਿੱਛੇ ਕੀ ਕਾਰਨ ਰਹੇ ਨੇ ਜੀ? ਸੁਣਨ ਨੂੰ ਆ ਰਿਹਾ ਕਿ ਬੜੇ ਲੰਮੇ ਲੰਮੇ ਕਾਰਨ ਨੇ, ਬੜੇ ਪੁਰਾਣੇ ਪੁਰਾਣੇ ਕਾਰਨ ਨੇ।
ਪਹਿਲੀ ਗੱਲ ਤੇ ਮੈਂ ਇਹ ਕਹਿ ਦਿਆਂ, ਮਨਜੀਤ ਸਿੰਘ ਜੀਕੇ ਬਾਰੇ ਤਾਂ ਮੈਂ ਕੁਝ ਨਹੀਂ ਕਹੂੰਗਾ, ਲੇਕਿਨ ਸਰਨਾ ਭਰਾਵਾਂ ਦੇ ਉੱਤੇ ਤੁਸੀਂ ਬਾਕੀ ਦੋਸ਼ ਜਿਹੜਾ ਮਰਜ਼ੀ ਲਾ ਲਓ, ਉਹਨਾਂ ਤੇ ਇਹ ਦੋਸ਼ ਨਹੀਂ ਲਾ ਸਕਦੇ ਵੀ ਉਹਨਾਂ ਨੇ ਗੋਲਕ ਖਾਧੀ।
ਉਹ ਗੋਲਕ ਕੋਲੋਂ ਪੈਸੇ ਪਾਉਂਦੇ ਸੀ, ਮਹੀਨੇ ਦਾ 10,000 ਰੁਪਈਆ ਜਿਹੜਾ ਗੋਲਕ ਦੀ ਵੱਖਰੀ ਪਰਚੀ ਕਟਾਉਂਦੇ ਸੀ ਆਪਣੀ, ਵੀ ਜਿਹੜੇ ਲੋਕ ਦਫ਼ਤਰ ਸਾਨੂੰ ਮਿਲਣ ਆਉਂਦੇ, ਉਹ ਚਾਹ ਪਾਣੀ ਪੀ ਕੇ ਜਾਂਦੇ, ਉਹਨਾਂ ਦਾ 10,000 ਰੁਪਈਆ ਸਾਡੇ ਖਾਤੇ 'ਚ ਪਾਓ। ਗੋਲਕ ਖਾਣੀ ਤੇ ਬੜੀ ਦੂਰ ਦੀ ਗੱਲ ਰਹੀ। ਜਦੋਂ ਉਹ ਜਾਂਦੇ, ਉਹ ਕਹਿੰਦੇ ਅਸੀਂ 120 ਕਰੋੜ ਰੁਪਈਆ ਬਕਾਇਆ ਤੌਰ ਤੇ ਛੱਡ ਕੇ ਗਏ, ਐਫਡੀ ਛੱਡ ਕੇ, ਅੱਜ ਐਫਡੀ ਕੋਈ ਹੈ ਨਹੀਂ। ਉਹਨਾਂ ਦੋਸ਼ ਹੈ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਮਨਜੀਤ ਸਿੰਘ ਜੀਕੇ ਉੱਤੇ 50 ਲੱਖ ਦਾ ਮੇਰੇ ਖਿਆਲ ਕੇਸ ਸ਼ਾਇਦ ਅੱਜ ਵੀ ਚੱਲਦਾ ਵਾ, ਜਿਹੜਾ ਇੱਕ ਵਿਦੇਸ਼ੀ ਸਿੱਖ ਨੇ ਚ ਦਿੱਤਾ ਸੀਗਾ ਤੇ ਮੁੜ ਕੇ ਮਨਜੀਤ ਸਿੰਘ ਸਿੱਖ, ਉਹ ਮਨਜੀਤ ਸਿੰਘ ਜਿਹੜਾ ਹੈਗਾ ਸੀ ਉਹ ਆਪਣੇ ਘਰ ਲੈ ਗਿਆ ਸੀਗਾ। ਉਹ ਰੌਲਾ ਪੈ ਗਿਆ ਤੇ ਮੁੜ ਕੇ ਇਹਨੇ ਬਾਬੇ ਹਰਨਾਮ ਸਿੰਘ ਧੁੰਮੇ ਤੋਂ ਇੱਕ ਰਸੀਦ ਜਿਹੀ ਲਿਆ ਕੇ ਲਾਤੀ ਨਾਲ ਵੀ ਮੈਂ ਤੇ ਬਾਬੇ ਨੂੰ ਪੈਸੇ ਦਿੱਤੇ ਸੀ ਕਾਰ ਸੇਵਾ ਵਾਲਿਆਂ ਨੂੰ। ਉਹ ਤਰੀਕਾ ਨਹੀਂ ਹੁੰਦਾ। ਤਰੀਕਾ ਪੈਸੇ ਜਮ੍ਹਾਂ ਹੁੰਦੇ ਆ, ਉਹਨਾਂ ਦਾ ਬੰਦਾ ਆਉਂਦਾ, ਉਹਨੂੰ ਪੈਸੇ ਦਿੱਤੇ ਜਾਂਦੇ, ਰਜਿਸਟਰ 'ਚ ਨਾਂ ਨੋਟ ਹੁੰਦਾ, ਉਹਦੇ ਦਸਤਖਤ ਹੁੰਦੇ ਬਕਾਇਦਾ ਤੌਰ ਤੇ, ਫਿਰ ਗੱਲ ਬਣਦੀ। ਲੇਕਿਨ ਸਰਨਿਆਂ ਦੋਵਾਂ ਭਰਾਵਾਂ ਤੇ ਤੁਸੀਂ ਇਸ ਗੱਲ ਦਾ ਕੋਈ ਦੋਸ਼ ਨਹੀਂ ਲਾ ਸਕਦੇ ਵੀ ਉਹਨਾਂ ਕਿਸੇ ਪ੍ਰਕਾਰ ਦੀ ਗੋਲਕ 'ਚੋਂ ਇੱਕ ਪੈਸਾ ਵੀ ਖਾਧਾ ਹੋਵੇ ਕਿਤੇ। ਦੂਸਰੀ ਚੀਜ਼, ਹਰਮੀਤ ਸਿੰਘ ਕਾਲਕਾ ਜਿਹੜਾ ਉਸ ਪਰਿਵਾਰ ਚੋਂ ਆ ਜਿਹਦੇ ਦਾਦੇ ਨੇ ਜਦੋਂ ਸਾਕਾ ਨੀਲਾ ਤਾਰਾ ਹੋਇਆ ਸੀ, ਰਾਮਲੀਲਾ ਗਰਾਊਂਡ 'ਚ ਇੱਕ ਇਕੱਠ ਕੀਤਾ ਸੀਗਾ ਤੇ ਲੰਗਰ ਬਹੁਤ ਬਣਾ ਲਿਆ ਸੀਗਾ ਤੇ ਸੰਗਤ ਨਹੀਂ ਆਈ ਸੀਗੀ। ਇਕੱਠ ਕੀਤਾ ਸੀ ਇੰਦਰਾ ਗਾਂਧੀ ਦੇ ਹੱਕ ਦੇ ਵਿੱਚ ਵੀ ਸਾਕਾ ਨੀਲਾ ਤਾਰਾ ਕਰਕੇ ਇੰਦਰਾ ਗਾਂਧੀ ਨੇ ਬਹੁਤ ਵਧੀਆ ਕੀਤਾ ਉਸ ਪਰਿਵਾਰ ਚੋਂ, ਤੇ ਮੁੜ ਕੇ ਉਹ ਲੰਗਰ ਜਿਹੜਾ ਜਮਨਾ ਚ ਰੋੜ੍ਹਨਾ ਪਿਆ ਸੀ। ਤੀਸਰੀ ਚੀਜ਼, ਅੱਜ ਕੱਲ੍ਹ ਉੱਥੇ ਦਬਦਬਾ ਜਿਹੜਾ ਬਕਾਇਦਾ ਤੌਰ ਤੇ ਬੀਜੇਪੀ ਦਾ ਵਾ। ਮਨਜੀਤ ਸਿੰਘ ਜੀਕੇ ਨੂੰ 2020 ਦੇ ਵਿੱਚ ਵੀ ਇਸੇ ਤਰ੍ਹਾਂ ਹੀ ਕੱਢਣ ਦੀ ਕੀਤੀ ਗੱਲ ਸੀ ਤੇ ਮਨਜਿੰਦਰ ਸਿੰਘ ਸਿਰਸਾ ਪ੍ਰਧਾਨ ਸੀ, ਵੀ ਕੱਢ ਦਿੱਤਾ ਗਿਆ ਜੀ ਉਹਨੂੰ। ਜਦੋਂ ਅਗਲਿਆਂ ਨੇ ਫਿਰ ਪਤਾ ਲੱਗਾ ਤੇ ਆਰਟੀਆਈ ਤੇ ਰਿਪੋਰਟ ਮੰਗ ਲਈ ਵੀ ਤੂੰ ਆਪਣੇ ਮੈਂਬਰਾਂ ਦੀ ਲਿਸਟ ਦਿਓ, ਉਹਦੇ ਵਿੱਚ ਮਨਜੀਤ ਸਿੰਘ ਜੀਕੇ ਦੇ ਨਾਮ ਬੋਲਦਾ ਸੀ, ਪਤਾ ਸੀ ਕੱਢ ਨਹੀਂ ਸਕਦੇ ਉਹਨੂੰ, ਨਹੀਂ ਕੱਢਿਆ ਉਹਨੂੰ। ਜਿਹੜੀ ਧਾਰਾ 17 ਦੀ ਗੱਲ ਕਰਕੇ ਅੱਜ ਕਹਿੰਦੇ ਨੇ ਉਹਦੇ ਤਹਿਤ ਅਸੀਂ ਕੱਢਿਆ ਇਹਨਾਂ ਨੂੰ, ਉਹਦੇ ਵਿੱਚ ਤੁਸੀਂ ਕੋਈ ਐਗਜ਼ੈਕਟਿਵ ਮੈਂਬਰ ਆ ਨਾ, ਉਹਨੂੰ ਐਗਜ਼ੈਕਟਿਵ ਮੈਂਬਰੀ ਚੋਂ ਖਾਰਜ ਕਰ ਸਕਦੇ ਹੋ, ਮੈਂਬਰੀ ਨਹੀਂ ਖਾਰਜ ਸਕਦੇ। ਇਹ ਚੁਣੇ ਹੋਏ ਲੋਕ ਨੇ, ਇਹ ਤੁਹਾਡੇ ਵਰਸੋਏ ਨਹੀਂ, ਇਹ ਚੁਣੇ ਹੋਏ ਲੋਕ ਨੇ, ਬਕਾਇਦਾ ਤੌਰ ਤੇ ਸੰਗਤਾਂ ਨੇ ਚੁਣਿਆ ਉਹਨਾਂ ਨੂੰ, ਵੋਟਾਂ ਨਾਲ ਚੁਣੇ ਗਏ ਨੇ ਉਹ। ਹੁਣ ਕੀ ਹੋਏਗਾ? ਮਾਮਲਾ ਅਦਾਲਤ ਜਾਏਗਾ। ਲੱਖਾਂ ਰੁਪਏ ਗੁਰੂ ਦੀ ਗੋਲਕ ਚੋਂ ਬਕਾਇਦਾ ਤੌਰ ਤੇ ਵਕੀਲਾਂ ਦੇ ਢਿੱਡ 'ਚ ਪੈਣਗੇ, ਵਕੀਲਾਂ ਕੋਲ ਜਾਣਗੇ ਤੇ ਦਿੱਲੀ ਕਮੇਟੀ ਵੀ ਤੇ ਦੂਸਰੇ ਸਰਨੇ ਹੋਰੀਂ ਵੀ ਕੋਈ ਕੱਕੀ ਕੀੜੀ ਨਹੀਂ ਹੈਗੀ, ਮੈਨੂੰ ਕੋਈ ਹੈ ਨਹੀਂ ਕੁਛ ਨਾ ਕੋਈ ਬੜਾ ਕੁਛ ਹੈਗਾ। ਬੜੀ ਕਿਰਪਾ ਉੱਤੇ ਬਾਬੇ ਦੀ, ਉਹ ਡਟ ਕੇ ਕੇਸ ਲੜਨਗੇ।
ਇਸ ਕਰਕੇ ਇਹ ਗਲਤ ਕੀਤੀ ਨਾ ਗਲਤ। ਤੁਸੀਂ ਉਹਨਾਂ ਨੂੰ ਉਹਨਾਂ ਦੀ ਐਗਜ਼ੈਕਟਿਵ ਚ ਲਾਹ ਸਕਦੇ, ਮੈਂਬਰੀ ਖਤਮ ਨਹੀਂ ਕਰ ਸਕਦੇ। ਕਿਉਂ? ਉਹ ਚੁਣੇ ਹੋਏ ਲੋਕ ਨੇ। ਚੁਣੇ ਹੋਏ ਲੋਕਾਂ ਨੂੰ ਜਿਹੜੇ ਤੁਸੀਂ ਤੁਹਾਡੇ ਹਾਊਸ ਨੂੰ ਕੋਈ ਅਧਿਕਾਰ ਨਹੀਂ ਖਾਰਜ ਕਰ ਦੇਵੇ ਕਿਸੇ ਨੂੰ। ਹਾਂ, ਉਹ ਅਸਤੀਫਾ ਦੇਵੇ ਤੇ ਉਹ ਮਨਜ਼ੂਰ ਕਰ ਸਕਦੇ ਹੋ ਤੁਸੀਂ। ਹਾਲਾਂਕਿ ਮੈਂ ਇਹ ਗੱਲ ਕਹਿ ਦਿਆਂ, ਪਰਮਜੀਤ ਸਿੰਘ ਸਰਨਾ ਉਹ ਕੋਆਪਰੇਟ ਮੈਂਬਰ, ਕੋਆਪਰੇਟਿਵ, ਉਹ ਵੀ ਹਾਊਸ ਨੇ ਕੋਆਪਰੇਟ ਕੀਤਾ, ਉਹਨੂੰ ਸਰਬਸੰਮਤੀ ਨਾਲ ਕੀਤਾ, ਵੋਟਾਂ ਨਾਲ ਨਹੀਂ ਕੀਤਾ। ਤੇ ਵੋਟਾਂ ਨਾਲ ਵੀ ਕੀਤਾ ਵਾ ਤਾਂ ਵੀ ਚੁਣਿਆ ਤਾਂ ਬੰਦਾ ਹੈਗਾ ਨਾ। ਇਸ ਕਰਕੇ ਜਿਹੜੀ ਇਹ ਬਲੰਡਰ ਗਲਤੀ ਕੀਤੀ ਆ, ਇਹ ਅਦਾਲਤਾਂ ਦੇ ਚੱਕਰ ਵਧਾ ਦਿੱਤੇ ਆ। ਗੁਰੂ ਦੀ ਗੋਲਕ ਨੂੰ ਚੂਨਾ ਲੱਗੂਗਾ, ਦੂਜੇ ਪੈਸੇ ਵੀ ਪੈਸੇ ਖਰਚ ਹੋਣਗੇ, ਆਖਰਕਾਰ ਅਦਾਲਤ ਇਹਨੂੰ ਬਹਾਲ ਕਰੇਗੀ, ਕੁਝ ਫਾਇਦਾ ਨਹੀਂ ਹੋਣਾ। ਤੁਸੀਂ ਤੁਹਾਡਾ ਕੰਮ ਚੱਲਦਾ ਚੱਲੀ ਜਾਂਦੇ, ਤੁਹਾਨੂੰ ਜੇ ਇੱਥੇ ਮੈਂਬਰ ਬਣੇ ਤਾਂ ਤੁਹਾਨੂੰ ਦੁੱਖ ਵੀ ਕੀ ਉਹਨਾਂ ਦਾ ਹੈਗਾ? ਹਉਮੈ ਨੂੰ ਪੱਠੇ ਪਾਏ, ਉੱਪਰੋਂ ਹੁਕਮ ਹੈ ਕੱਢ ਦੇ ਉਹਨਾਂ ਨੂੰ, ਕੋਈ ਗੱਲ ਨਹੀਂ, ਕੱਢਤਾ। ਡਾਇਰੈਕਟਰ ਇਲੈਕਸ਼ਨ ਕਮਿਸ਼ਨ, ਡਾਇਰੈਕਟੋਰੇਟ ਹੈਗਾ ਨਾ ਉਹਨਾਂ ਦਾ ਗੁਰਦੁਆਰਾ ਇਲੈਕਸ਼ਨ ਕਮਿਸ਼ਨ, ਉਹਦੇ ਕੋਲ ਮਾਮਲਾ ਵੀ ਤੁਸੀਂ ਸਾਨੂੰ ਆਹ ਸਰਟੀਫਿਕੇਟ ਦਿੱਤਾ ਵਾ ਵੀ ਇਹ ਚੁਣੇ ਹੋਏ ਬੰਦੇ ਨੇ, ਸਾਨੂੰ ਕੌਣ ਕੱਢਣ ਵਾਲੇ? ਇਸ ਕਰਕੇ ਦਿੱਲੀ ਸਭ ਅੱਛਾ ਨਹੀਂ, ਨਹੀਂ ਚਾਹੀਦਾ ਇਹਨਾਂ ਨੂੰ ਜੋ ਕਰ ਰਹੇ ਨੇ। 1977 ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਮਰਜੈਂਸੀ ਵਿੱਚੋਂ ਬਾਹਰ ਰਿਹਾਅ ਹੁੰਦੇ ਨੇ, ਇਲੈਕਸ਼ਨ ਲੜਨ ਵਾਸਤੇ ਆਪਣੇ ਪਿੰਡ ਨਹੀਂ ਜਾਂਦੇ, ਸਿੱਧੇ ਦਿੱਲੀ ਜਾਂਦੇ ਤੇ ਦਿੱਲੀ ਜਾ ਕੇ ਸਰਦਾਰ ਤਰਲੋਚਨ ਸਿੰਘ ਸਰਨਾ, ਪਰਮਜੀਤ ਸਿੰਘ ਸਰਨੇ ਦੇ ਫਾਦਰ ਕੋਲ ਜਾਂਦੇ, ਜਾ ਕੇ ਕਹਿੰਦੇ, ਸਰਦਾਰ ਸਾਹਿਬ, ਮੇਰੇ ਕੋਲ ਤੇ ਇਲੈਕਸ਼ਨ ਲੜਨ ਕੋਈ ਪੈਸੇ ਨਹੀਂ ਹੈਗੇ, ਮੈਂ ਇਲੈਕਸ਼ਨ ਕਿਵੇਂ ਲੜੂੰ? ਉਹਨਾਂ ਦਿਨਾਂ ਦੇ ਵਿੱਚ 1 ਲੱਖ ਰੁਪਏ ਦੀ ਕੀਮਤ ਕਿੰਨੀ ਹੋਊਗੀ, ਤੁਸੀਂ ਬਾਕੀ ਅੰਦਾਜ਼ਾ ਲਾ ਲਓ। 1 ਲੱਖ ਰੁਪਇਆ ਸਰਦਾਰ ਤਰਲੋਚਨ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਸੀ ਵੀ ਇਹ ਪਰਿਵਾਰ ਇੰਨਾ ਕੁ ਪੰਥਕ ਆ, ਇਹਨਾਂ ਦੇ ਘਰ ਚੱਲ ਜਾਓ ਤੁਸੀਂ, ਨਾ ਇਹਨਾਂ ਦੀਆਂ ਨੂੰਹਾਂ, ਨਾ ਇਹਨਾਂ ਦੀਆਂ ਕੁੜੀਆਂ, ਨਾ ਇਹਨਾਂ ਦੀਆਂ ਬਕਾਇਦਾ ਤੌਰ ਤੇ ਮੁੰਡੇ, ਨਾ ਕੋਈ ਰੋਮਾਂ ਦੀ ਬੇਅਦਬੀ ਕਰਦਾ, ਨਾ ਕੋਈ ਨਸ਼ਾ ਕਰਦਾ ਕਿਸੇ ਪ੍ਰਕਾਰ ਦਾ। ਗੁਰੂ ਨੂੰ ਸਮਰਪਿਤ ਆ, ਸਵੇਰੇ ਸਵਖਤੇ ਉੱਠ ਕੇ ਇਸ਼ਨਾਨ ਕਰਕੇ ਪਾਠ ਪੂਜਾ ਕਰਨ ਵਾਲੇ ਬੰਦੇ ਨੇ। ਇਸ ਕਰਕੇ ਇਹ ਜੋ ਮੈਂ ਅੰਦਾਜ਼ਾ ਲਾਉਣਾ ਕਾਨੂੰਨ ਦੇ ਮੁਤਾਬਕ ਗਲਤ ਕੀਤਾ, ਨਹੀਂ ਕਰ ਸਕਦੇ ਹੋ। ਕੱਲ੍ਹ ਨੂੰ ਕੋਰਟਾਂ ਦੇ ਵਿੱਚ ਕੇਸ ਜ਼ਰੂਰ ਜਾਣਗੇ। ਹਾਲਾਂਕਿ ਇਹਨਾਂ ਨੂੰ ਕੋਈ ਤਕਲੀਫ ਨਹੀਂ ਸੀ, ਨਾ ਉਹਨਾਂ ਆਉਣਾ, ਨਾ ਕਰਨਾ, ਨਾ ਗੱਲ, ਨਾ ਕੋਈ ਬਾਤ। ਐਵੇਂ ਆਪਣੀ ਹਉਮੈ ਨੂੰ ਪੱਠੇ ਪਾਉਣ ਦੀ ਗੱਲ ਕੀਤੀ ਹੈ ਹਰਮੀਤ ਸਿੰਘ ਕਾਲਕਾ ਨੇ, ਜੋ ਗਲਤ ਜੀ।
ਠੀਕ ਹੈ, ਬਿਲਕੁਲ। ਇਹ ਕੁਝ ਪੰਥਕ ਮਸਲੇ ਜਿਹੜੇ ਅੱਜ ਵਿਚਾਰਨੇ ਜ਼ਰੂਰੀ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।